ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਆ ਸਨੇਹਾ, ਲੈ ਕੇ ਹਾਜ਼ਰ ਹਾਂ ਪਰਦੇ ਦੇ ਪਿੱਛੇ ਦੀ ਕਹਾਣੀ। ਅੱਜ ਦਾ ਇਹ ਪ੍ਰੋਗਰਾਮ ਸਪਾਂਸਰ ਕੀਤਾ ਹੈ ਬਲੂ ਪੁਆਇੰਟ ਰੀਅਲਟਰਸ ਨੇ। ਕਿਸੇ ਵੀ ਤਰ੍ਹਾਂ ਦਾ ਤੁਸੀਂ ਘਰ ਖਰੀਦਣਾ ਜਾਂ ਵੇਚਣਾ ਹੈ ਜਾਂ ਲੈਣੀ ਹੈ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ ਜਾਂ ਵੇਚਣੀ ਹੈ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਬਲੂ ਪੁਆਇੰਟ ਰੀਅਲਟਰਸ ਨੂੰ ਚਾਰ ਜ਼ੀਰੋ ਤਿੰਨ ਦੋ ਛੇ ਦੋ ਦੋ ਬਾਈ ਬਾਈ ਤੇ। ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਚਾਰ ਸੌ ਦਸ ਤੋਂ। ਚਾਰ ਸੌ ਦਸ ਕੱਲ੍ਹ ਦਾ ਕਾਫੀ ਤੁਸੀਂ ਸੁਣ ਹੀ ਲਿਆ ਹੋਣਾ, ਚਾਰ ਸੌ ਦਸ ਬੜਾ ਚਰਚਾ ਹੈ ਚਾਰ ਸੌ ਦਸ ਦਾ। YouTube ਤੇ ਇੱਕ ਨਵਾਂ ਗੀਤ ਰਿਲੀਜ਼ ਹੋਇਆ ਜੀ ਸੰਨੀ ਮਾਲਟਨ ਦੇ YouTube channel ਤੇ। ਸੰਨੀ ਮਾਲਟਨ ਨੂੰ ਬਹੁਤ ਸਾਰੇ ਲੋਕ ਜਾਣਦੇ ਹੀ ਨੇ, ਪਰ ਮਰਹੂਮ ਗਾਇਕ ਸਿੱਧੂ ਮੂਸੇਵਾਲਾ, ਉਹਨਾਂ ਨੇ ਵੀ ਇਸ ਗੀਤ ਵਿੱਚ ਗਾਇਆ ਹੈ। ਸੰਨੀ ਮਾਲਟਨ ਤੇ ਸਿੱਧੂ ਮੂਸੇਵਾਲੇ ਦੀ ਇਸ ਗੀਤ ਦੇ ਵਿੱਚ ਕੋਲੈਬੋਰੇਸ਼ਨ ਹੋਈ ਹੈ ਜੀ। ਚਾਰ ਸੌ ਦਸ ਬਰੈਂਪਟਨ ਦਾ ਜ਼ਿਕਰ ਇਸ ਗੀਤ ਵਿੱਚ ਕੀਤਾ ਗਿਆ ਹੈ। ਚਾਰ ਸੌ ਦਸ ਇੱਕ ਨਾਰਥ ਸਾਈਨ ਵੀ ਦਿਖਾਇਆ ਗਿਆ ਹੈ। ਉਹ ਇੱਕ ਸੜਕ ਦਾ ਸਾਈਨ ਹੈ ਜਿਹੜੀ ਬਰੈਂਪਟਨ ਨੂੰ ਕੈਲੇਡਨ ਨਾਲ ਜੋੜਦੀ ਹੈ। ਸੋ ਬਹੁਤ ਸਾਰੇ ਪਲਾਜ਼ਿਆਂ ਦੀ ਗੱਲ ਵੀ ਇਸ ਗੀਤ ਵਿੱਚ ਕੀਤੀ ਗਈ ਹੈ, ਬਹੁਤ ਸਾਰੀਆਂ ਸਟਰੀਟਸ ਦੀ ਤੇ ਬਰੈਂਪਟਨ ਦੇ ਨਾਲ ਲੱਗਦੇ ਜਿਹੜੇ ਸ਼ਹਿਰ ਨੇ ਉਹਨਾਂ ਦੀ ਗੱਲ ਵੀ ਇਸ ਦੇ ਵਿੱਚ ਕੀਤੀ ਗਈ ਹੈ। ਸੋ ਕੁੱਲ ਮਿਲਾ ਕੇ ਚਾਰ ਸੌ ਦਸ ਗੀਤ ਜਿਹੜਾ ਆਧਾਰਿਤ ਹੈ ਉਹ ਹੈ ਬਰੈਂਪਟਨ ਓਨਟਾਰੀਓ ਤੇ ਉਹਦੇ ਆਲੇ ਦੁਆਲੇ ਦੇ ਇਲਾਕਿਆਂ ਤੇ। ਬੀ ਟਾਊਨ ਦੀ ਗੱਲ ਇਸ ਗੀਤ ਦੇ ਵਿੱਚ ਹੋਈ ਹੈ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਇਹ ਉਹਨਾਂ ਦਾ ਛੇਵਾਂ ਗੀਤ ਹੈ ਜਿਹੜਾ ਰਿਲੀਜ਼ ਕੀਤਾ ਗਿਆ ਹੈ ਤੇ ਉਹਨਾਂ ਦੇ ਫੈਨਸ ਦੇ ਅੱਖਾਂ ਦੇ ਵਿੱਚ ਤੇ ਅਸੀਂ ਖੁਸ਼ੀ ਦੇਖ ਹੀ ਰਹੇ ਹਾਂ ਕਿ ਜਦੋਂ ਉਹਨਾਂ ਨੂੰ ਕੋਈ ਵੀ ਨਵਾਂ ਗੀਤ ਸਿੱਧੂ ਦਾ ਸੁਣਨ ਨੂੰ ਮਿਲਦਾ ਹੈ ਤਾਂ ਉਹ ਖਿਲ ਉੱਠਦੇ ਨੇ। ਜੇ ਗੱਲ ਕਰੀਏ ਸੰਨੀ ਮਾਲਟਨ ਦੀ ਤਾਂ ਸੰਨੀ ਮਾਲਟਨ ਇੱਕ ਬਹੁਤ ਹੀ ਮਸ਼ਹੂਰ ਰੈਪਰ ਨੇ ਜਿਨ੍ਹਾਂ ਦਾ ਜਨਮ ਬਰੈਂਪਟਨ 'ਚ ਹੀ ਹੋਇਆ ਤੇ ਸੰਨੀ ਦਾ ਅਸਲ ਨਾਮ ਸੰਦੀਪ ਹੈ ਜੀ। ਦੋ ਹਜ਼ਾਰ ਉੱਨੀ ਦੇ ਵਿੱਚ ਸੰਨੀ ਮਾਲਟਨ ਤੇ ਸਿੱਧੂ ਮੂਸੇਵਾਲਾ ਦੀ ਬਹਿਸ ਹੋ ਗਈ, ਕਾਫੀ ਲੜਾਈ ਹੋਈ ਤੇ ਫਿਰ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਦੋਹਾਂ ਦੀ ਸੁਲ੍ਹਾ ਹੋ ਗਈ ਤੇ ਦੋਹਾਂ ਨੇ ਦੁਬਾਰਾ ਕੰਮ ਕਰਨਾ ਜਿਹੜਾ ਆ ਸ਼ੁਰੂ ਕਰ ਦਿੱਤਾ ਹੈ। ਸੋ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ, ਸਾਨੂੰ ਵੀ ਜ਼ਰੂਰ ਦੱਸਿਓ ਤੇ ਸੰਨੀ ਮਾਲਟਨ ਦੇ YouTube channel ਤੇ ਤੁਸੀਂ ਇਹ ਗੀਤ ਦੇਖ ਸੁਣ ਸਕਦੇ ਹੋ। ਬਾਲੀਵੁੱਡ ਅਦਾਕਾਰਾ ਪ੍ਰਿਯੰਕਾ ਚੋਪੜਾ ਦੇ ਭਰਾ ਸਿਧਾਰਥ ਚੋਪੜਾ ਦਾ ਹੋ ਗਿਆ ਜੀ ਰੋਕਾ। ਪ੍ਰਿਯੰਕਾ ਨੇ ਰੈੱਡ ਕਲਰ ਦੀ ਸਾੜੀ ਪਾਈ ਹੋਈ ਸੀ। ਉਹਨਾਂ ਦੇ ਹਸਬੈਂਡ ਨਿਕ ਜੋਨਸ ਨੇ ਚਿੱਟੇ ਰੰਗ ਦਾ ਜਿਹੜਾ ਹੈ ਕੁੜਤਾ ਪਜਾਮਾ ਪਾਇਆ ਹੋਇਆ ਸੀ। ਸਿਧਾਰਥ ਤੇ ਨੀਲਮ ਦਾ ਰੋਕਾ ਹੋਇਆ ਜੀ। ਸਿਧਾਰਥ ਦੀ ਜਿਹੜੀ ਮੰਗੇਤਰ ਨੀਲਮ ਹੈ, ਉਹ ਤਾਮਿਲ ਤੇ ਤੇਲਗੂ ਫਿਲਮਾਂ ਕਰ ਰਹੇ ਨੇ ਪਿਛਲੇ ਨੌਂ ਸਾਲਾਂ ਤੋਂ। ਦੋ ਹਜ਼ਾਰ ਅਠਾਰਾਂ ਦੇ ਵਿੱਚ ਨੀਲਮ ਦੀ ਫਿਲਮ ਆਈ ਸੀ, ਤੇਲਗੂ ਫਿਲਮ ਤਮਾਸ਼ਾ, ਉਹਦੇ ਵਿੱਚ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਬਾਲੀਵੁੱਡ ਦੇ ਵੱਲ ਨੀਲਮ ਦੀ ਐਂਟਰੀ ਹੋਵੇਗੀ ਜਾਂ ਫਿਰ ਆਪਣੀ ਜਿਹੜੀ ਆ ਉਹ ਗ੍ਰਸਤੀ ਦੇ ਵਿੱਚ ਹੀ ਜਿਹੜਾ ਆ ਬਿਜ਼ੀ ਹੋ ਜਾਣਗੇ ਜਾਂ ਫਿਰ ਉਹ ਜਿਹੜੀਆਂ ਪਰਿਵਾਰਕ ਜ਼ਿੰਮੇਵਾਰੀਆਂ ਹੀ ਸੰਭਾਲਣਗੇ। ਤੇ ਇੱਕ ਫੋਟੋ ਵੀ ਬਹੁਤ ਵਾਇਰਲ ਹੋ ਰਹੀ ਹੈ ਜੀ ਪ੍ਰਿਯੰਕਾ ਚੋਪੜਾ ਦੀ ਬੇਟੀ ਮਾਲਤੀ ਦੀ ਨੀਲਮ ਦੇ ਨਾਲ। ਬਹੁਤ ਤਿੰਨਾਂ ਦੀ ਜਿਹੜੀ ਫੋਟੋ ਹੈ ਬੜੀ ਕਿਊਟ ਜਿਹੀ ਹੈ, ਬਹੁਤ ਸੋਹਣੀ ਫੋਟੋ ਜਿਹੜੀ ਉਹਨਾਂ ਦੇ ਫੈਨਸ ਨੇ, ਦਰਸ਼ਕਾਂ ਵੱਲੋਂ ਵੀ ਇਹ ਫੋਟੋ ਬਹੁਤ ਪਸੰਦ ਕੀਤੀ ਜਾ ਰਹੀ ਹੈ। ਸਨੀ ਲਿਓਨੀ, ਇਹਨਾਂ ਨੇ ਆਪਣੀ ਨਿੱਜੀ ਜ਼ਿੰਦਗੀ ਬਾਰੇ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦੌਰਾਨ ਕਈ ਗੱਲਾਂ ਦਾ ਖੁਲਾਸਾ ਕੀਤਾ ਹੈ। ਡੈਨੀਅਲ ਵੈਬਰ ਇਹਨਾਂ ਦੇ ਹਸਬੈਂਡ ਨੇ ਜੀ, ਇਹਨਾਂ ਦੇ ਨਾਲ ਇਹਨਾਂ ਨੇ ਵਿਆਹ ਕੀਤਾ ਸੀ ਤੇ ਫਿਰ ਹੁਣ ਇਹਨਾਂ ਦੇ ਤਿੰਨ ਬੱਚੇ ਨੇ। ਪਰਿਵਾਰਕ ਜ਼ਿੰਦਗੀ ਜਿਹੜੀ ਬੜੀ ਖੁਸ਼ੀ-ਖੁਸ਼ੀ ਇਹਨਾਂ ਦੀ ਚੱਲ ਰਹੀ ਹੈ, ਪਰ ਉਤਰਾਅ ਚੜ੍ਹਾਅ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ। ਤੇ ਸਨੀ ਲਿਓਨੀ ਨੇ ਦੱਸਿਆ ਕਿ ਡੈਨੀਅਲ ਤੋਂ ਪਹਿਲਾਂ ਉਹ ਕਿਸੇ ਹੋਰ ਦੇ ਨਾਲ ਇੰਗੇਜਡ ਸਨ, ਮੰਗਣੀ ਹੋ ਚੁੱਕੀ ਸੀ ਉਹਨਾਂ ਦੀ ਤੇ ਵਿਆਹ ਤੋਂ ਠੀਕ ਦੋ ਮਹੀਨੇ ਪਹਿਲਾਂ ਉਸ ਬੰਦੇ ਨੇ ਸਨੀ ਦੇ ਨਾਲ ਜਿਹੜੀ ਹੈ ਚੀਟਿੰਗ ਕੀਤੀ, ਸਨੀ ਲਿਓਨੀ ਦੇ ਨਾਲ। ਸੋ ਉਹਨਾਂ ਨੂੰ ਧੋਖਾ ਦਿੱਤਾ ਗਿਆ ਵਿਆਹ ਤੋਂ ਠੀਕ ਦੋ ਮਹੀਨੇ ਪਹਿਲੇ। ਉਹ ਕਹਿੰਦੇ ਕਿ ਵਿਆਹ ਜਿਹੜਾ ਸੀਗਾ ਉਹ ਡੈਸਟੀਨੇਸ਼ਨ ਵੈਡਿੰਗ ਹੋਣੀ ਸੀ ਹਵਾਈ ਦੇ ਵਿੱਚ, ਸੋ ਸਾਰਾ ਕੁਝ ਧਰੇ ਦਾ ਧਰਾ ਰਹਿ ਗਿਆ। ਉਹਨਾਂ ਨੇ ਕਿਹਾ ਹਾਂ, ਨਿਰਾਸ਼ਾ ਜ਼ਰੂਰ ਹੋਈ, ਉਹਨਾਂ ਦੇ ਪੇਰੈਂਟਸ ਦੀ ਡੈਥ ਹੋਈ। ਡੈਨੀਅਲ ਨੇ ਕਹਿੰਦੇ ਮੈਨੂੰ ਬਹੁਤ ਸੰਭਾਲਿਆ। ਸੋ ਕਹਿੰਦੇ ਰੱਬ ਦੇ ਜਿਹੜੇ ਪਲਾਨਸ ਹੁੰਦੇ ਨੇ ਤੁਹਾਡੇ ਪਲਾਨਸ ਨਾਲੋਂ ਕਿਤੇ ਜ਼ਿਆਦਾ ਵੱਡੇ ਤੇ ਵਧੀਆ ਹੁੰਦੇ ਨੇ। ਤੁਸੀਂ ਹਮੇਸ਼ਾ ਜਿਹੜਾ ਆ ਬੈਸਟ ਡਿਜ਼ਰਵ ਕਰਦੇ ਹੋ, ਸੋ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਬਾਲੀਵੁੱਡ ਅਦਾਕਾਰਾ ਐਸ਼ਵਰਿਆ ਰਾਏ ਬੱਚਨ, ਜਯਾ ਬੱਚਨ ਦੀ ਨੂੰਹ, ਤੇ ਅੱਜ ਕੱਲ੍ਹ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਇੰਟਰਨੈਟ ਤੇ। ਕਹਿੰਦੇ ਜਿਵੇਂ ਜਯਾ ਬੱਚਨ ਮੀਡੀਆ ਵਾਲਿਆਂ ਨਾਲ ਬਹੁਤ ਰੂਡਲੀ ਗੱਲ ਕਰਦੇ ਨੇ, ਐਸ਼ਵਰਿਆ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਸੋ ਲੋਕਾਂ ਨੇ ਐਸ਼ਵਰਿਆ ਤੇ ਜਯਾ ਨੂੰ ਕੰਪੇਅਰ ਕੀਤਾ ਜੀ, ਐਸ਼ਵਰਿਆ ਰਾਏ ਬੱਚਨ ਤੇ ਜਯਾ ਬੱਚਨ ਨੂੰ। ਉਹਨਾਂ ਦੀ ਵੀਡੀਓ ਦੇਖ ਕੇ, ਐਸ਼ਵਰਿਆ ਦੀ ਵੀਡੀਓ ਦੇਖ ਕੇ ਬਹੁਤ ਸਾਰੇ ਲੋਕਾਂ ਨੇ ਕਮੈਂਟਸ ਕੀਤੇ ਨੇ ਕਿ ਇਹ ਜਿਹੜੇ ਨੇ, ਜਿਹੜਾ ਇਹਨਾਂ ਦਾ ਐਕਸੈਂਟ ਹੈ ਉਹ ਜਯਾ ਬੱਚਨ ਦੀ ਤਰ੍ਹਾਂ ਸਾਊਂਡ ਕਰ ਰਿਹਾ ਹੈ। ਇੱਕ ਨੇ ਕਮੈਂਟ ਕੀਤਾ ਹੈ ਉਹ ਗਲਿੰਪਸ ਆਫ ਜਯਾ ਜੀ। ਇੱਕ ਕਮੈਂਟ ਇਹ ਵੀ ਹੋਇਆ ਕਿ O M G she sounded like Jaya Bachchan. So ਬੜਾ ਕੰਪੈਰੀਜ਼ਨ ਚੱਲ ਰਿਹਾ ਹੈ ਜਯਾ ਬੱਚਨ ਤੇ ਐਸ਼ਵਰਿਆ ਰਾਏ ਬੱਚਨ ਦਾ। ਬਾਕੀ ਘਰ ਦੀ ਗੱਲ ਹੈ ਜੀ, ਉਹਨਾਂ ਦੀ ਆਪਸੀ ਥੋੜ੍ਹਾ ਜਿਹਾ ਜਿਹੜਾ ਤਾਲਮੇਲ ਹੈ ਉਹ ਤੇ ਜ਼ਰੂਰ ਇੱਕ ਦੂਜੇ ਦੇ ਵਿੱਚ ਦੇਖਣ ਨੂੰ ਮਿਲੇਗਾ ਹੀ।
ਤੇ ਜੇ ਗੱਲ ਕਰੀਏ ਐਸ਼ਵਰਿਆ ਰਾਏ ਬੱਚਨ ਦੇ ਵਰਕ ਫਰੰਟ ਦੀ, ਤੇ ਉਹ ਕਾਫੀ ਸਾਰੀਆਂ ਤਾਮਿਲ, ਬੰਗਾਲੀ, ਹਿੰਦੀ ਤੇ ਇੰਗਲਿਸ਼ ਫਿਲਮਾਂ ਕਰ ਚੁੱਕੇ ਨੇ। ਪਿੱਛੇ ਅਸੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਪਿਛਲਾ ਕੰਮ ਰਿਹਾ ਆ ਇੰਡਸਟਰੀ ਦੇ ਵਿੱਚ, ਉਹ ਦੇਖਿਆ ਅਸੀਂ ਪੋਨੀਅਨ ਸਿਲਵਨ ਟੂ। ਸੋ ਦੇਖਣਾ ਇਹ ਹੋਵੇਗਾ ਕਿ ਜਿਹੜੀ ਇੰਨੀ ਚਰਚਾ ਹੋ ਰਹੀ ਹੈ, ਚਰਚਾ ਤੋਂ ਬਾਅਦ ਐਸ਼ਵਰਿਆ ਰਾਏ ਬੱਚਨ ਵੱਲੋਂ ਕੋਈ ਟਿੱਪਣੀ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਕੀ ਫਿਊਚਰ ਪ੍ਰੋਜੈਕਟਸ ਹੋਣਗੇ, ਅਤੇ ਸਮਾਂ ਆਉਣ ਤੇ ਹੀ ਪਤਾ ਲੱਗੇਗਾ। ਉੱਨੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਫਿਲਮ ਆ ਰਹੀ ਹੈ ਜੀ ਸ਼ਾਇਰ, ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਦੀ। ਪਹਿਲਾਂ ਵੀ ਇਹ ਇਕੱਠੇ ਕੰਮ ਕਰ ਚੁੱਕੇ ਨੇ ਕਲੀ ਜੋਟਾ ਫਿਲਮ ਦੇ ਵਿੱਚ। ਟ੍ਰੇਲਰ ਬਹੁਤ ਘੈਂਟ ਹੈ ਤੇ ਫਿਲਮ ਵੀ ਕਹਿੰਦੇ ਵਾਕਈ ਬੜੀ ਘੈਂਟ ਹੋਣ ਵਾਲੀ ਹੈ। ਫਿਲਹਾਲ ਫਿਲਮ ਦੀ ਚੱਲ ਰਹੀ ਹੈ ਪ੍ਰਮੋਸ਼ਨ। ਪ੍ਰਮੋਸ਼ਨਸ ਲਈ ਉਹਨਾਂ ਨੂੰ ਵੱਖਰੀ ਵੱਖਰੀ ਥਾਵਾਂ ਤੇ ਜਾਣਾ ਪੈਂਦਾ ਆ ਤੇ ਹਾਲ ਹੀ ਦੇ ਵਿੱਚ ਆਈਪੀਐਲ ਮੈਚ ਦੇ ਵਿੱਚ ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਪਹੁੰਚੇ। ਉੱਥੇ ਉਹਨਾਂ ਨੇ ਮੁਲਾਕਾਤ ਕੀਤੀ ਬਾਲੀਵੁੱਡ ਅਦਾਕਾਰਾ ਪ੍ਰੀਤੀ ਜ਼ਿੰਟਾ ਦੇ ਨਾਲ। ਸੋ ਕਾਫੀ ਉਤਸ਼ਾਹ ਦੇਖਣ ਨੂੰ ਸਾਨੂੰ ਮਿਲਿਆ ਆ। ਨੀਰੂ ਬਾਜਵਾ ਤੇ ਸਤਿੰਦਰ ਸਰਤਾਜ ਵੀ ਬਹੁਤ ਇੰਜੋਏ ਕਰਦੇ ਨਜ਼ਰ ਆਏ ਮੈਚ ਦੇ ਵਿੱਚ, ਹੱਲਾਸ਼ੇਰੀ ਖਿਡਾਰੀਆਂ ਨੂੰ ਦਿੰਦੇ ਨਜ਼ਰ ਆਏ। ਬਾਕੀ ਸਾਡੀ ਟੀਮ ਵੱਲੋਂ ਨੀਰੂ ਬਾਜਵਾ ਤੇ ਸਤਿੰਦਰ ਸਰਤਾਜ ਨੂੰ ਇਸ ਫਿਲਮ ਦੇ ਲਈ, ਸ਼ਾਇਰ ਫਿਲਮ ਦੇ ਲਈ ਬਹੁਤ-ਬਹੁਤ ਸ਼ੁਭਕਾਮਨਾਵਾਂ। ਇਹ ਸੀ ਅੱਜ ਦੇ ਪਰਦੇ ਦੇ ਪਿੱਛੇ ਦੀ ਕਹਾਣੀ। ਮਿਲਦੇ ਆ ਕੱਲ, ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ। ਧੰਨਵਾਦ।